ਮੈਂ ਬਣ ਕੇ ਪਿਆਰੇ ਦਾ ਰਹਿਣਾ। ਸਾਰੇ ਬੋਲੋ, ਮੈਂ ਬਣ ਕੇ ਪਿਆਰੇ ਦਾ ਰਹਿਣਾ। ਹੱਥ ਖੜਾ ਕਰਕੇ, ਮੈਂ ਬਣ ਕੇ ਪਿਆਰੇ ਦਾ ਰਹਿਣਾ, ਮੈਂ ਬਣ ਕੇ ਪਿਆਰੇ ਦਾ ਰਹਿਣਾ। ਮੈਂ ਸੇਵਾ ਪਿਆਰੇ ਦੀ ਕਰਨੀ, ਮੈਂ ਸੇਵਾ ਪਿਆਰੇ ਦੀ ਕਰਨੀ, ਮੈਂ ਸੇਵਾ ਪਿਆਰੇ ਦੀ ਕਰਨੀ। ਮੈਂ ਬਣ ਕੇ ਪਿਆਰੇ ਦਾ ਰਹਿਣਾ, ਮੈਂ ਬਣ ਕੇ ਪਿਆਰੇ ਦਾ ਰਹਿਣਾ। ਜਿੰਦ ਪਿਆਰੇ ਦੇ ਲੇਖੇ ਲਾਣੀ, ਜਿੰਦ ਪਿਆਰੇ ਦੇ ਲੇਖੇ ਲਾਣੀ, ਜਿੰਦ ਸੇਵਾ ਦੇ ਲੇਖੇ ਲਾਣੀ। ਮੈਂ ਬਣ ਕੇ ਪਿਆਰੇ ਦਾ ਰਹਿਣਾ, ਮੈਂ ਬਣ ਕੇ ਪਿਆਰੇ ਦਾ ਰਹਿਣਾ, ਮੈਂ ਬਣ ਕੇ ਪਿਆਰੇ ਦਾ ਰਹਿਣਾ। ਮੈਂ ਨਹੁੰ ਪਿਆਰੇ ਦਾ ਜਪਣਾ, ਮੈਂ ਬਣ ਕੇ ਤੇਰਾ ਰਹਿਣਾ, ਮੈਂ ਬਣ ਕੇ ਤੇਰਾ ਰਹਿਣਾ। ਬੋਲੋ, ਥੱਕ ਗਏ? ਮੈਂ ਬਣ ਕੇ ਪਿਆਰੇ ਦਾ ਰਹਿਣਾ, ਮੈਂ ਬਣ ਕੇ ਪਿਆਰੇ ਦਾ ਰਹਿਣਾ, ਮੈਂ ਬਣ ਕੇ ਪਿਆਰੇ ਦਾ ਰਹਿਣਾ। ਮੈਂ ਸੇਵਾ ਗੁਰਾਂ ਦੀ ਕਰਨੀ, ਮੈਂ ਸੇਵਾ ਗੁਰਾਂ ਦੀ ਕਰਨੀ। ਮੈਂ ਬਣ ਕੇ ਇਤਿਹਾਸ ਕਰਦਾ ਰਹਿਣਾ, ਮੈਂ ਬਣ ਕੇ ਇਤਿਹਾਸ ਕਰਦਾ ਰਹਿਣਾ। ਮੈਂ ਪਾਇਆ ਨਾਮ ਦਾ ਗਹਿਣਾ। ਥੱਕ ਗਏ? ਮੈਂ ਪਾਇਆ ਨਾਮ ਦਾ ਗਹਿਣਾ। ਮੈਂ ਸੇਵਾ ਗੁਰਾਂ ਦੀ ਕਰਨੀ। ਤੁਸੀਂ ਵੀ ਬੋਲ ਪੋ। ਮੈਂ ਸੇਵਾ ਗੁਰਾਂ ਦੀ ਕਰਨੀ। ਮੈਂ ਇੱਕੋ ਹੀ ਖਸਮ ਬਣਾਇਆ, ਮੈਂ ਇੱਕੋ ਹੀ ਖਸਮ ਬਣਾਇਆ। ਮੈਂ ਇੱਕ ਦਾ ਹੀ ਨਾਮ ਜਪਾਣਾ, ਮੈਂ ਇੱਕ ਦਾ ਨਾਮ ਜਪਾਣਾ, ਮੈਂ ਇੱਕ ਦਾ ਨਾਮ ਜਪਾਣਾ। ਮੈਂ ਇੱਕ ਦਾ ਬਣ ਕੇ ਰਹਿਣਾ, ਮੈਂ ਇੱਕ ਦਾ ਬਣ ਕੇ ਰਹਿਣਾ, ਮੈਂ ਇੱਕ ਦਾ ਬਣ ਕੇ ਰਹਿਣਾ, ਮੈਂ ਪਿਆਰੇ ਦਾ ਬਣ ਕੇ ਰਹਿਣਾ, ਮੈਂ ਪਿਆਰੇ ਦਾ ਬਣ ਕੇ ਰਹਿਣਾ, ਮੈਂ ਇਤਿਹਾਸਗੜ੍ਹ ਦਾ ਬਣ ਕੇ ਰਹਿਣਾ, ਮੈਂ ਇੱਕੋ ਹੀ ਰੱਬ ਤੇ ਆਇਆ, ਮੈਂ ਇੱਕੋ ਹੀ ਯਾਰ ਬਣਾਇਆ, ਮੈਂ ਇੱਕੋ ਹੀ ਯਾਰ ਬਣਾਇਆ, ਮੈਂ ਇੱਕੋ ਹੀ ਯਾਰ ਬਣਾਇਆ, ਦਿਲ ਇਤਿਹਾਸਗੜ੍ਹ ਵਾਲੇ ਨਾਲ ਲਾਇਆ, ਦਿਲ ਇਤਿਹਾਸਗੜ੍ਹ ਵਾਲੇ ਨਾਲ ਲਾਇਆ, ਮੈਂ ਇੱਕੋ ਹੀ ਬਾਪ ਬਣਾਇਆ, ਮੈਂ ਇੱਕੋ ਹੀ ਬਾਪ ਬਣਾਇਆ। ਜਾਂ ਥੱਕ ਕੇ ਮੈਨੂੰ ਦੱਸ ਦਿਓ। ਪਿਆਰੀ ਸਾਧ ਸੰਗਤ ਜੀ, ਜਿਹੜੀ ਅੱਜ ਦੀ ਘੜੀ ਹੈ ਇਹ ਮੁੜ ਕੇ ਨਹੀਂ ਆਉਣੀ। ਸ਼ਾਇਦ ਅਗਲੀ ਛੱਬੀ ਨੂੰ ਹੋਰ ਨਜ਼ਾਰਾ ਹੋਵੇ, ਇਹ ਤਾਂ ਉਹ ਜਾਣਦਾ, ਪਰ ਬਣਨਾ ਤਾਂ ਇੱਕ ਦੇ ਬਣ ਕੇ ਰਹੋ। ਮੋਬਾਈਲਾਂ ਵਾਲਾ ਕੰਮ ਨਾ ਕਰੋ, ਮਿੰਟ 'ਚ ਬਲੌਕ ਕਰ ਦਿੱਤਾ, ਦੋ ਘੰਟੇ ਬਾਅਦ ਫੇਰ ਅਨਬਲੌਕ ਕਰਤਾ। ਯਾਰ ਇਹੋ ਜਿਹਾ ਬਣਾਓ ਜਿਹੜਾ ਬਲੌਕ ਕਰਨ ਦੀ ਲੋੜ ਹੀ ਨਾ ਪਵੇ। ਮੈਂ ਐਸਾ ਯਾਰ ਬਣਾਇਆ ਨਹੀਂ ਜਿਹੜਾ ਕਦੇ ਰੁੱਸੇ ਨਾ, ਕਦੇ ਟੁੱਟੇ ਨਾ, ਕਦੇ ਮੁਖ ਮੋੜੇ ਨਾ, ਕਦੇ ਮੇਰਾ ਦਿਲ ਤੋੜੇ। ਦਿਲ ਪਿਆਰੇ ਗੁਰਾਂ ਨਾਲ ਲਾਇਆ, ਦਿਲ ਪਿਆਰੇ ਗੁਰਾਂ ਨਾਲ ਲਾਇਆ, ਮੈਂ ਪੂਰਾ ਸਤਿਗੁਰ ਪਾਇਆ, ਮੈਂ ਪੂਰਾ ਸਤਿਗੁਰ ਪਾਇਆ, ਮੈਂ ਇੱਕੋ ਹੀ ਯਾਰ ਬਣਾਇਆ, ਮੈਂ ਇੱਕੋ ਹੀ ਯਾਰ ਬਣਾਇਆ, ਮੈਂ ਇੱਕ ਨੂੰ ਇੱਕ ਦਾ ਹੀ ਬਣ ਕੇ ਰਹਿਣਾ, ਮੈਂ ਇੱਕ ਦਾ ਹੀ ਬਣ ਕੇ ਰਹਿਣਾ, ਮੈਂ ਇੱਕ ਨਾਲ ਦਿਲ ਲਗਾਇਆ। ਸੱਚੀ ਗੱਲ ਹੈ, ਹੈਂ? ਮੈਂ ਇੱਕ ਨੂੰ ਆਪਣਾ ਬਣਾਇਆ, ਮੈਂ ਇੱਕੋ ਹੀ ਰੱਬ ਬਣਾਇਆ, ਮੈਂ ਸਤਿਗੁਰ ਪਿਆਰਾ ਪਾਇਆ, ਮੈਂ ਇਤਿਹਾਸਗੜ੍ਹ ਵਾਲਾ ਪਾਇਆ, ਮੈਂ ਇਤਿਹਾਸਗੜ੍ਹ ਵਾਲਾ ਪਾਇਆ, ਮੈਂ ਇੱਕੋ ਹੀ ਰੱਬ ਬਣਾਇਆ, ਮੇਰਾ ਇੱਕੋ ਹੀ ਯਾਰ ਬਣਾਇਆ। ਮੈਂ ਇੱਕੋ ਹੀ ਰੱਬ ਬਣਾਇਆ, ਸੇਵਾ ਨੂੰ ਆਪਣਾ ਬਣਾਇਆ, ਸਿਮਰਨ ਨੂੰ ਆਪਣਾ ਬਣਾਇਆ। ਮੈਂ ਪੂਰਾ ਸਤਿਗੁਰ ਪਾਇਆ, ਮੈਂ ਪੂਰਾ ਸਤਿਗੁਰ ਪਾਇਆ, ਭਨਿਆਰਾ ਵਾਲਾ ਪਾਇਆ, ਮੈਂ ਭਨਿਆਰਾ ਵਾਲਾ ਪਾਇਆ। ਮੈਂ ਇੱਕੋ ਹੀ ਖਸਮ ਬਣਾਇਆ, ਮੈਂ ਇੱਕ ਨਾਲ ਦਿਲ ਲਗਾਇਆ। ਪਿਆਰੀ ਸਾਧ ਸੰਗਤ ਜੀ, ਥੱਕ ਗਏ ਹੋਣੇ। ਪਿਆਰੀ ਸਾਧ ਸੰਗਤ ਜੀ, ਇਹ ਸਮਾਂ ਬਾਰ-ਬਾਰ ਮੁੱਲ ਨਹੀਂ ਮਿਲਣਾ। ਲਈ।